ਬਹੁਤ ਅੱਛਾ ਇੱਕ ਫੈਸਲਾ ਪਰ ਲੇਟ ਪਰ ਦਰੁਸਤ ਫੈਸਲਾ UGC ਨੇ ਕੀਤਾ ਹੈ ਕਿ ਆਪਣੇ ਕਾਲਜ ਦੀ ਕੈਂਟੀਨਸ ਯੂਨੀਵਰਸਿਟੀ ਕੈਂਟੀਨਸ ਵਿੱਚ ਫਾਸਟ ਫੂਡ ਨਾ ਹੋਵੇ ਕਿ ਇਹਦੇ ਸਮਾਜ ਦੇ ਵਿੱਚ ਚਰਚਾ ਹੋਣੀ ਚਾਹੀਦੀ ਕਿਵੇਂ ਇਹ ਫਾਇਦਾ ਕਰ ਸਕਦਾ ਹੈ ਤੇ ਕਿੰਨਾ ਨੁਕਸਾਨ ਇਸ ਫੈਸਲੇ ਦੇ ਨਾ ਹੋਣ ਕਾਰਨ ਹੋ ਚੁੱਕਿਆ ਹੈ ਜੰਕ ਐਂਡ ਫਾਸਟ ਫੂਡ ਫਾਸਟ ਫੂਡ ਦਾ ਮਤਲਬ ਇਮੀਡੀਏਟਲੀ ਸਾਨੂੰ ਕੈਲਰੀ ਮਿਲੇ ਅੱਛੇ ਉਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਮਿਨਰਲਸ ਨਿਊਟ੍ਰੀਐਂਟਸ ਨਹੀਂ ਹੁੰਦੇ ਕਿ ਅਸੀਂ ਖਾਣਾ ਪੀਣਾ ਘਰ ਦਾ ਸਮਝਿਰ ਖਾਂਦੇ ਹੀ ਨਹੀਂ ਹੈ ਸਾਡਾ ਸਲੀਪ ਸਾਈਕਲ ਸਭ ਕੁਝ ਡਿਸਟਰਬ ਹੋ ਗਿਆ ਦੁਪਹਿਰ ਅਰੇ ਰਾਤ ਨੂੰ ਪ੍ਰੋਪਰ ਇੱਕ ਮੀਲ ਲੈਣੇ ਉਹ ਮੀਲ ਅੱਜ ਕੱਲ ਆਪਾਂ ਨਹੀਂ ਲੈ ਪਾਉਂਦੇ ਜਿਹੜਾ ਘਰ ਦਾ ਫੂਡ ਛੱਡ ਕੇ ਵੈਜੀਟੇਬਲਸ ਛੱਡ ਕੇ ਉਹ ਛੱਡ ਕੇ ਪਾ ਫਾਸਟ ਫੂਡ ਲੈ ਰਹੇ ਤੋਂ ਦੋ ਬੰਦੇ ਆਈਸਕ੍ਰੀਮ ਦਾ ਸੰਡੇ 500 ਰੁਪਏ ਦੀ ਆਈਸਕ੍ਰੀਮ ਖਾ ਰਹੇ ਹੋਏ ਵਾਟ ਇਜ਼ ਥਿਸ ਸਾਡੀ ਇਨਸਾਈਟ ਹੀ ਖਤਮ ਹੋ ਗਈ ਅਸੀਂ ਉਹ ਖਾ ਰਹੇ ਜੀ ਸਾਨੂੰ ਜ਼ਰੂਰਤ ਵੀ ਨਹੀਂ ਜੈਸਾ ਖਾਈਏ ਅੰਨ ਤੇ ਵੈਸਾ ਹੋਵੇ ਮਨ ਤੇ ਵੈਸਾ ਹੋਏ ਤਨ ਇੱਕ ਹੀ ਹੋ ਰਿਹਾ ਕਿਸੇ ਗਲਤ ਸਮੇਂ ਤੇ ਖਾਣਾ ਖਾ ਰਹੇ ਗਲਤ ਸਮੇਂ ਦੇ ਨਾਲ ਕਿ ਸਾਡਾ ਸਲੀਪ ਸਾਈਕਲ ਡਿਸਟਰਬ ਹੋ ਰਿਹਾ ਹੈ ਲੇਟ ਉੱਠ ਰਿਹਾ ਇੱਕ ਵਰਡ ਹੁੰਦਾ ਮਾਡਰਨ ਹੋਣਾ ਪਰ ਅਸੀਂ ਕੀ ਹੋ ਰਿਹਾ ਮਾਡਰਨਾਈਜੇਸ਼ਨ ਦੇ ਨਾਮ ਤੇ ਵੈਸਟਰਨਾਈਜੇਸ਼ਨ ਹੋ ਰਹੀ ਹੈ ਸਾਡੇ ਇਸ ਤਰ੍ਹਾਂ ਦਾ ਖਾਣਾ ਖਾ ਰਿਹਾ ਜਿਵੇਂ ਸਾਡਾ ਤਨ ਦੂਸ਼ਿਤ ਹੋ ਰਿਹਾ ਸਾਡਾ ਮਨ ਵੀ ਦੂਸ਼ਿਤ ਹੋ ਰਿਹਾ ਸਾਡੇ ਵਿਚਾਰ ਵੀ ਉਦਾਂ ਦੇ ਹੋ ਰਿਹਾ ਤੇ ਇਸ ਕਰਕੇ ਉਹ ਸਾਰੀ ਸਾਡੀ ਯੂਥ ਜਿਹੜਾ ਹੈ ਕਿਤੇ ਨਾ ਕਿਤੇ ਬਹੁਤ ਹੀ ਗਲਤ ਪਾਸੇ ਜਾ ਰਹੀ ਹੈ ਚਨ ਹਿਤੇਸ਼ੀ ਯਾਰ ਵੀ ਨਹੀਂ ਭਰੋ ਸਾ ਆਪਕਾ ਹਾਂ ਪਰ ਸੋ ਪੀ ਨਾਮ ਹੈ ਤੁਹਾਡਾ ਤੇ ਕਿਹਦੇ ਚ ਤੁਸੀਂ ਸਪੈਸ਼ਲਿਸਟ ਹੋ ਛੋਤੇ ਸਭ ਤੋਂ ਪਹਿਲਾਂ ਤੁਹਾਡੋਂ ਪਿਆਰ ਭਰੀ ਸਤਿ ਸ਼ਕਰ ਮੈਂ ਡਾਕਟਰ ਅਜੀਬ ਗਰੋਵਰ ਪੇਟ ਅਤੇ ਜਿਗਰ ਰੋਗਾਂ ਦਾ ਮਾਹਿਰ ਜੋ ਸੀਨੀਅਰ ਕੰਸਲਟੈਂਟ ਐਂਡ ਵਾਈਸ ਚੇਅਰਮੈਨ ਏਜੀਆ ਗੈਸਟਰੋਸਿਟੀ ਲੁਧਿਆਣਾ ਡਾਕਟਰ ਸਾਹਿਬ ਇੱਕ ਯੂਜੀਸੀ ਨੇ ਫੈਸਲਾ ਲਿਆ ਕਿ ਜਿਨੀ ਕਿ ਕਾਲਜ ਦੀ ਯੂਨੀਵਰਸਿਟੀ ਦੀ ਜਿਹੜੀ ਕੈਂਟੀਨ ਹੈ ਉਹਦੇ ਵਿੱਚ ਜੰਕ ਫੂਡ ਜਾਂ ਫਾਸਟ ਫੂਡ ਹੈ ਉਹ ਪੂਰੀ ਤਰ੍ਹਾਂ ਤੇ ਬੈਨ ਕਰ ਦਿੱਤਾ ਜਾਵੇਗਾ ਤੋ ਫੈਸਲਾ ਤੁਸੀਂ ਕਿਦਾ ਦੇਖਦੇ ਹੋ ਤੇ ਆਪਣੇ ਇੰਡੀਅਨਸ ਤੇ ਉਸ ਦਾ ਕਿੰਨਾ ਕੀ ਇਮਪੈਕਟ ਹੋਣ ਤੋਂ ਹੀ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈ। ਤੋ ਬਹੁਤ ਅੱਛਾ ਇੱਕ ਫੈਸਲਾ ਪਰ ਲੇਟ ਪਰ ਦਰੁਸਤ ਫੈਸਲਾ UGC ਨੇ ਕੀਤਾ ਹੈ ਕਿ ਆਪਣੇ ਕਾਲਜ ਦੀ ਕੈਂਟੀਨਸ ਯੂਨੀਵਰਸਿਟੀ ਕੈਂਟੀਨਸ ਵਿੱਚ ਫਾਸਟ ਫੂਡ ਨਾ ਹੋਵੇ। ਇਹ ਫੈਸਲਾ ਲੇਟ ਹੈ, ਚੰਗਾ ਹੈ ਪਰ ਇਹਨੂੰ ਹੋਰ ਐਕਸਟੈਂਡ ਕਰਨਾ ਚਾਹੀਦਾ ਇੱਕ ਬਹੁਤ ਵੱਡੀ ਵਾਰਨਿੰਗ ਹੈ। ਉਹ ਫੈਸਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਪਬਲਿਕ ਨੂੰ ਤੇ ਸਾਨੂੰ ਆਪਣੇ ਪਰਿਵਾਰਿਤ ਸਮਝਣਾ ਚਾਹੀਦਾ ਹੈ ਸਾਡੀ ਯੂਥ ਔਰ ਸਾਡੀ ਜਿਹੜੀ ਆਮ ਪਬਲਿਕ ਹੈ ਉਹਦੇ ਤੇ ਕਿੰਨਾ ਨੁਕਸਾਨ ਹੈ ਬਹੁਤ ਅੱਛਾ ਫੈਸਲਾ ਹੈ ਇਹਨੂੰ ਅਸੀਂ ਐਂਡੋਰਸ ਕਰਦੇ ਹਾਂ ਤੋਂ ਲੱਗਦਾ ਕਿ ਇਹ ਤੇ ਸਮਾਜ ਦੇ ਵਿੱਚ ਚਰਚਾ ਹੋਣੀ ਚਾਹੀਦੀ ਕਿਵੇਂ ਇਹ ਫਾਇਦਾ ਕਰ ਸਕਦਾ ਹੈ ਤੇ ਕਿੰਨਾ ਨੁਕਸਾਨ ਇਸ ਫੈਸਲੇ ਦੇ ਨਾਂ ਹੋਣ ਕਾਰਨ ਹੋ ਚੁੱਕਿਆ ਹੈ ਅੱਛਾ ਸਰ ਜਿਵੇਂ ਤੁਸੀਂ ਪੇਸ਼ ਕੀਤਾ ਕਿ ہماری ਦੇ ਸਟੇਸ਼ਨਰੀ ਕਿਉਂ ਸਰ ਖਾਸ ਕਰਕੇ ਜੰਕ ਫੂਡ ਜਦੋਂ ਜਾਂਦਾ ਹੈ ਸਾਡੇ ਸ਼ਰੀਰ ਦੇ ਵਿੱਚ ਜਿਹੜੀ ਨੌਜਵਾਨ ਪੀੜੀ ਆ ਅੱਜਕੱਲ ਬੜੀ ਚਾਹਵਾਨ ਖਾਂਦੀ ਆ ਉਹਦੇ ਵਿੱਚ ਭਾਵੇਂ ਆਨਲਾਈਨ ਡਿਲੀਵਰੀ ਸੌਣ ਜਾਂ ਬਹੁਤ ਸਾਰੇ ਰੈਸਟੋਰੈਂਟ ਬਹੁਤ ਪਾਸ ਫੂਡ ਵੱਲ ਫੁਲ ਰਹੇ ਨੇ ਉਸ ਦਾ ਕਿੰਨਾ ਨੁਕਸਾਨ ਜਿਹੜਾ ਸਾਡੇ ਸਰੀਰ ਨੂੰ ਹੁੰਦਾ ਉਹਦੇ ਬਾਰੇ ਗੱਲ ਕਰਾਂ। ਇਹ ਜੰਕ ਫੂਡ ਦਾ ਮਤਲਬ ਕੀ ਹੈ? ਜੰਕ ਐਂਡ ਫਾਸਟ ਫੂਡ। ਫਾਸਟ ਫੂਡ ਦਾ ਮਤਲਬ ਇਮੀਡੀਏਟਲੀ ਸਾਨੂੰ ਕੈਲਰੀ ਮਿਲੇ। ਕਿਸੇ ਜ਼ਮਾਨੇ 'ਚ ਆਪਾਂ ਕਹਿੰਦੇ ਸੀ ਕਿ ਸਤੂ ਪੀਓ। ਅੱਜਕੱਲ ਇਮੀਡੀਏਟ ਕੈਲਰੀਜ਼ ਦਾ ਮਤਲਬ ਹੁੰਦਾ ਕਿ ਐਸਾ ਫੂਡ ਜਿਹਦੇ 'ਚ ਕੈਲਰੀਜ਼ ਬਹੁਤ ਹੈ, 슈ਗਰ ਬਹੁਤ ਹੈ, ਸਾਲਟ ਬਹੁਤ ਹੈ ਔਰ ਫਲੇਵਰਡ ਫੂਡ ਹੈ ਜਿਹੜਾ ਸਾਨੂੰ ਚੰਗਾ ਲੱਗਦਾ ਹੈ ਲੇਕਿਨ ਉਹ ਪੈਕਡ ਫੂਡ ਹੈ। یا پھر ترنت بنایا ਜਾਂਦਾ ਜ ਜਿਹਦੇ ਨਾਲ انسٹنٹ ساری باڈی ਦੇ ਵਿੱਚ چیزیں ਜਾਂਦੀਆਂ ਨੇ ਪਰ ਇਹਦੇ ਵਿੱਚ ਕੀ ਨਹੀਂ ਹੈ ਉਹਦੇ ਵਿੱਚ ਉਹ ਚੰਗਾ ਚੀਜ਼ ਜਿਹੜੀ ਬੈਲੈਂਸਡ ਡਾਈਟ ਵਿੱਚ ਆਪਣੇ ਘਰ ਦੇ ਖਾਣੇ 'ਚ ਉਹ ਹੈ ਨਹੀਂ ਜਿਵੇਂ ਕਿ ਅੱਛੇ ਉਹਦੇ 'ਚ ਪ੍ਰੋਟੀਨ ਦੀ ਮਾਤਰਾ मिनਰਲਸ ਨਿਊਟ੍ਰੀਐਂਟਸ ਉਹ ਨਹੀਂ ਹੁੰਦੇ ਤਾਂ ਇਹਦਾ ਨੁਕਸਾਨ ਕੀ ਹੁੰਦਾ ਜਿਸ ਤਰ੍ਹਾਂ ਆਪਾਂ ਕਹਿ ਰਹੇ ਕਿ ਇਸ ਸਮੇਂ ਭਾਰਤ ਦੇ ਵਿੱਚ ਹਰ ਚੌਥਾ ਬੰਦਾ ਕਿਸੇ ਨਾ ਕਿਸੇ ਨਾਨ ਕਮਨਿਕਲ ਡਿਜ਼ੀਜ਼ ਤੋਂ ਅਫੈਕਟਡ ਹੈ ਮਤਲਬ ਯਾ ਤਾਂ ਸੀ ਪ੍ਰੀ ਡਾਇਬੀਟਿਕ ਹੈ ਯਾ ਸੀ ਆਬੀਜ਼ ਹੈ ਸਾਡੇ ਪੇਸ਼ੈਂਟ ਦੇ ਵਿੱਚ 50% ਨਾਰਮਲ ਪੋਪੂਲੇਸ਼ਨ ਫੈਟੀ ਲੀਵਰ ਹੋ ਰਿਹਾ ਹੈ। ਆਪਾਂ ਨੂੰ ਯੰਗ ਏਜ ਦੇ ਵਿੱਚ ਬੀਪੀ ਹੋ ਰਿਹਾ ਹੈ, ਕੋਲੇਸਟ੍ਰੋਲ ਵਧ ਰਿਹਾ ਹੈ, ਹਾਰਟ ਦੀ ਪ੍ਰੋਬਲਮ ਹੋ ਰਹੀ ਹੈ। ਬੱਚਿਆਂ ਦੇ ਵਿੱਚ ਅਡਲਟ ਸਿਰਕ ਸਕਿਨ ਦੀਆਂ ਬਿਮਾਰੀਆਂ ਹੋ ਰਹੀਆਂ ਨੇ। ਕੈਂਸਰਸ ਵਧ ਰਿਹਾ ਹੈ। ਕੈਮੀਕਲਸ ਤੋਂ ਇਲਾਵਾ ਇਹ ਸਾਰੀਆਂ 8-9 ਚੀਜ਼ਾਂ ਜਿਹੜੀਆਂ ਆਪਾਂ ਦੇਖ ਰਹੇ ਹਾਂ ਇਹ ਪਹਿਲਾਂ ਕਦੇ ਨਹੀਂ ਹੁੰਦੀ ਐਸੀ 20 ਸਾਲਾਂ ਤੋਂ ਹੈ। ਉਹਦੇ ਵਿੱਚ ਨੰਬਰ 1 ਐਕਸਰਸਾਈਜ਼ ਨਾ ਹੋਣਾ, ਦੂਸਰਾ ਇਸ ਤਰ੍ਹਾਂ ਦੇ ਫੂਡ ਜਿਹੜੇ ਕੁਇਕਲੀ ਆਪਾਂ ਲੈਨੇ ਉਸ ਚੱਕਰ ਵਿੱਚ ਕੀ ਹੈ ਕਿ ਅਸੀਂ ਖਾਣਾ ਪੀਣਾ ਘਰ ਦਾ ਸਮੇਂ ਸਿਰ ਖਾਂਦੇ ਸਾਡਾ ਸਲੀਪ ਸਾਈਕਲ ਸਭ ਕੁਝ ਡਿਸਟਰਬ ਹੋ ਗਿਆ। ਡਾਕਟਰ ਸਾਹਿਬ ਇਹ ਦੇਖਿਆ ਕਿ ਆਪ ਸਭੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹ ਜੰਕ ਫੂਡ ਦੇ ਨਾਲ ਕਈ ਤਰ੍ਹਾਂ ਦੀਆਂ ਜਿਹੜੀਆਂ ਫੂਲ ਡਰਿੰਕਸ ਹੁੰਦੀਆਂ ਨੇ ਉਹ ਲੈਣਾ ਬਹੁਤ ਤਸੱਦ ਕਰਦੀਆਂ ਨੇ। ਸੋ ਲੱਗਦਾ ਕਿ ਨੌਜਵਾਨਾਂ ਵਿੱਚ ਜਿਹੜੀ 슈ਗਰ ਦੀ ਬਿਮਾਰੀ ਆ ਉਹ ਬਹੁਤ ਰਫਰ ਚੱਲੇ ਪੁੱਦੀ ਜਾ ਰਹੀ ਹੈ। ਨੌਜਵਾਨ ਬਹੁਤ ਘਾਟੋਂ ਮਰਦੇ 슈ਗਰ ਦੇ ਮਰੀਜ਼ ਹੈ। ਸੋ ਵੀ ਲੱਗਦਾ ਇੱਕ ਕਾਰਨ ਕਿ ਤਨੇ ਕਿ ਦੇਖ ਰਿਹਾ। ਬਿਲਕੁਲ ਰੀਸੈਂਟਲੀ ਆਪਣੇ ਲੁਧਿਆਣਾ ਚ ਬਹੁਤ ਮੰਨੇ ਪ੍ਰਵੇਸ਼ ਸਾਡੇ ਜਿਹੜੇ ਦੋਸਤ ਹੈਗੇ ਐਂਡੋਕ੍ਰੋਨੋਲੋਜਿਸ ਕਾਰਡੀਓਲੋਜਿਸ ਮੈਂ ਤੋ ਅਸੀਂ ਪੂਰੇ ਪੰਜਾਬ ਤੇ ਲੁਧਿਆਣਾ ਦੀ ਗੱਲ ਕਰੀ ਜਿੰਨੇ ਵੀ ਫੂਡ ਜੁਆਇੰਟਸ ਖੁੱਲ ਗਏ ਉਹ ਸਟਾਰਟ ਕਿਵੇਂ 9 ਵਜੇ ਤੋਂ ਲੈ ਕੇ ਰਾਤ ਨੂੰ 12:00 12:00 ਵਜੇ ਤੱਕ ਰਹਿੰਦੇ ਐ ਰਾਤ ਨੂੰ 2 ਵਜੇ ਵੀ ਆਪਾਂ ਖਾਣਾ ਮੰਗਾ ਸਕਦੇ ਆ ਇਹਦੇ ਨਾਲ ਕੀ ਹੁੰਦਾ ਹੈ ਕਿ ਰੂਟੀਨ ਖਾਣਾ ਸਾਡਾ ਬਿਲਕੁਲ ਡਿਸਟਰਬ ਹੋ ਗਿਆ ਨਾਰਮਲੀ ਸੀ ਆਪਾਂ ਨਾਸ਼ਤਾ ਕਰਦੇ ਆ ਦੁਪਹਿਰ ਅਰੇ ਰਾਤ ਨੂੰ ਪ੍ਰੋਪਰ ਇੱਕ ਮੀਲ ਲੈਨੇ ਉਹ ਮੀਲ ਅੱਜਕੱਲ ਆਪਾਂ ਨਹੀਂ ਲੈ ਪਾਉਂਦੇ ਤੋ ਕੀ ਹੁੰਦਾ ਜਦੋਂ ਮਨ ਕਰਦਾ ਅਸੀਂ ਖਾਣਾ ਮੰਗਾ ਲੈਂਦੇ ਆ ਇਹ ਫੂਡ ਕੀ ਐ ਬੈਲੈਂਸਡ ਡਾਈਟ ਦਾ ਮਤਲਬ ਕੀ ਐ ਜੋ ਸਿਰਫ ਸਕੂਲ ਲੰਚ ਵੀ ਪੜ੍ਹੇ ਸਾਡੇ ਪਰਿਵਾਰ ਵੀ ਸਾਨੂੰ ਦੱਸ ਜਿੱਦ ਸਭ ਤੋਂ ਪਹਿਲਾਂ ਪ੍ਰੋਟੀਨਸ ਹੈ ਇੱਕ ਫਿਕਸ ਮਾਤਰਾ ਚ ਕਾਰਬੋਹਾਈਡਰੇਟਸ ਹੈ ਫਿਰ ਉਹਦੇ ਉੱਪਰ ਲਿਮਿਟਡ ਅਮਾਉਂਟ ਫੈਟ ਹੈ ਮਿਨਰਲਸ ਹੈ ਨਿਊਟ੍ਰੀਐਂਟਸ ਹੈ ਉਹ ਕਿਸ ਡਾਈਟ ਦੇ ਵਿੱਚ ਉਹ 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 ਡਾਈਟ ਦੇ ਵਿੱਚ ਜਿਹੜੇ ਅਸੀਂ ਭਾਰਤ ਦੇ ਵਿੱਚ ਅਸੀਂ ਲੱਕੀ ਆ ਸਾਡੇ ਹਰ ਘਰ ਵਿੱਚ ਮਿਲਦੀ ਹੈ ਇੱਕ ਗਰੀਬ ਬੰਦਾ ਜੇ ਦਿਹਾੜੀ ਵੀ ਕਰਦਾ ਤੇ ਉਹਦੇ ਘਰ ਵਿੱਚ ਦਾਲ ਰੋਟੀ ਵਧੀਆ ਬਣਦੀ ਹੈ ਆਪਾਂ ਉਹ ਚੀਜ਼ਾਂ ਛੱਡ ਕੇ ਜਿਹੜਾ ਘਰ ਦਾ ਫੂਡ ਛੱਡ ਕੇ ਵੈਜੀਟੇਬਲਸ ਛੱਡ ਕੇ ਉਹ ਛੱਡ ਕੇ ਆਪਾਂ ਫਾਸਟ ਫੂਡ ਲੈ ਰਹੇ ਤਾਂ ਫਾਸਟ ਫੂਡ ਵਿੱਚ ਕੀ ਹੈ ਇਟ ਇਜ਼ ਰਿਚ ਇਨ ਨੰਬਰ 1 ਇਜ਼ એનર્ਜੀ एनर्जी बहुत है इस करके एनर्जी ड्रिंक कहने कोल्ड ड्रिंक कहने कोक रेड ये सारी चीज़ एनर्जी ड्रिंक है नंबर टू ये की है बहुत ज़्यादा मात्रा फैट है नंबर थ्री ए सॉल्ट बहुत है नंबर चार शुगर बहुत है और नंबर पांच की है फ्लेवर्ड चीज़ा जिन्हों पिन्हू मटो कहने सारी चीज़ा पाई जाए आइसक्रीम्स है, है। पहला आप एक स्कूप आप आइसक्रीम का खाते हैं तो आइसक्रीम के वैसे संडे मिल रहे हैं दो बंदे आइसक्रीम का संडे पांच सौ रुपए की आइसक्रीम खा रहे हैं ਵਾਟ ਇਜ਼ ਥਿਸ ਸਾਡੀ ਇਨਸਾਈਟ ਹੀ ਖਤਮ ਹੋ ਗਈ ਅਸੀਂ ਉਹ ਖਾ ਰਿਆਂ ਜੀ ਦੀ ਸਾਨੂੰ ਜ਼ਰੂਰਤ ਵੀ ਨਹੀਂ ਹੈ ਜੀ ਸਰ ਤੁਸੀਂ ਪੇਟ ਦੇ ਡਾਕਟਰ ਸਪੈਸ਼ਲਿਸਟ ਹੋ ਸੋ ਕੀ ਲੱਗਦਾ ਹੈ ਕਿ ਜੁਨੀਆਂ ਵੀ ਬਿਮਾਰੀਆਂ ਨੇ ਕਹਿੰਦੇ ਵੀ ਪੇਟ ਤੋਂ ਹੀ ਸ਼ੁਰੂ ਹੁੰਦੀਆਂ ਨੇ ਜਿਹੜੀ ਬੇਸਿਕ ਬਿਮਾਰੀਆਂ ਕਹਿ ਸਕਦੇ ਆਪਾਂ ਸੋ ਲੱਗਦਾ ਹੈ ਕਿ ਆਪਣੇ ਪੇਟ ਨੂੰ ਤੰਦਰੁਸਤ ਰੱਖਣਾ ਆਏ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੁਸੀਂ ਬਹੁਤ ਅੱਛੀ ਗੱਲ ਕੀਤੀ ਹੈ ਉਹ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦਾ ਕਿ ਤੁਸੀਂ ਇੱਕ ਐਸੇ ਵਿਸ਼ੇ ਨੂੰ ਲੈ ਕੇ ਡਾਕਟਰਾਂ ਕੋਲ ਲਾਇਓ ਸਾਨੂੰ ਤੁਹਾਡੇ ਕੋਲ ਜਲਦੀ ਜਾਣਾ ਚਾਹੀਦਾ ਸਹੀ ਦੱਸਿਆ ਸਾਡੇ ਬਜ਼ੁਰਗ ਕੀ ਕਹਿੰਦੇ ਐ ਜੈਸਾ ਖਾਈਏ ਅੰਨ ਤੇ ਵੈਸਾ ਹੋਵੇ ਮਨ ਤੇ ਵੈਸਾ ਹੋਵੇ ਤਨ ਹੁਣ ਬਿਲਕੁਲ ਉਲਟਾ ਕੰਮ ਹੋ ਗਿਆ ਸਾਡੇ ਬਜ਼ੁਰਗ ਕਹਿੰਦੇ ਐ ਸਾਡਾ ਹਰ ਕਰਦਾ ਪੇਰੈਂਟਸ ਕੀ ਕਹਿੰਦੇ ਸਾਡੇ ਦਾਦਾ ਦਾਦੀ ਕੀ ਕਹਿੰਦੇ ਵੀ ਕਾਕਾ ਸਵੇਰੇ ਉੱਠੋ ਫਰੈਸ਼ ਹੋ ਕੇ ਇੱਕ ਪ੍ਰੋਪਰ ਨਾਸ਼ਤਾ ਕਰੋ ਤੁਸੀਂ ਘਰ ਦਾ ਬੜਿਆ ਨਾਸ਼ਤਾ ਕਰੋ ਉਸ ਤੋਂ ਬਾਅਦ ਦੁਪਹਿਰ ਦਾ ਖਾਣਾ ਜਿਹੜਾ ਹੈ ਕਿ ਨਾਰਮਲ ਮਿਲੋ ਤੇ ਰਾਤ ਦਾ ਮਿਲ ਕੀ ਲੈਣਾ ਚਾਹੀਦਾ ਛੋਟੀ ਮਿਲ ਲੈਣੀ ਚਾਹੀਦੀ ਘਟ ਤੋ ਜਿਵੇਂ ਕਈ ਵਾਰੀ ਕਹਿੰਦੇ ਕਿ ਸਵੇਰੇ ਰਾਜੇ ਵਰਗਾ ਖਾਣਾ ਖਾਣਾ ਚਾਹੀਦਾ ਦੁਪਹਿਰ ਨੂੰ ਸਾਨੂੰ ਇੱਕ ਨਾਰਮਲ ਇਨਸਾਨ ਵਰਗਾ ਖਾਣਾ ਔਰ ਰਾਤ ਨੂੰ ਖਾਣਾ ਬੈਗਰ ਵਰਗਾ ਖਾਣਾ ਚਾਹੀਦਾ ਪਰ ਅਸੀਂ ਕੀ ਕਰਤਾ ਉਹ ਰਿਵਰਸ ਕਰਤਾ ਸਿਰਫ ਖਾਕ ਹੀ ਰਹਾ ਇੰਪੋਰਟੈਂਟ ਨਹੀਂ ਹੈ ਕਿਦੋਂ ਖਾ ਰਹੇ ਇੰਪੋਰਟੈਂਟ ਹੋ ਗਿਆ ਅਸੀਂ ਉੱਠ ਲੇਟ ਰਹੇ ਹਾਂ ਅਸੀਂ ਨਾਸ਼ਤਾ ਕਰਦੇ ਨਹੀਂ ਹਾਂ ਦੁਪਹਿਰ ਦਾ ਖਾਣਾ ਸੀ ਸਕਿਪ ਕਰ ਦਿੰਦੇ ਔਰ ਰਾਤ ਨੂੰ 8 ਵਜੇ ਤੋਂ ਬਾਅਦ ਇਦਾਂ ਖਾਣੇ ਜਿਵੇਂ ਕਈ ਸਾਲਾਂ ਬਾਅਦ ਅਸੀਂ ਖਾਣਾ ਖਾ ਰਿਆ ਔਰ ਖਾਣਾ ਵੀ ਕਿੰਨਾ ਖਾਣਿਆ 2 ਵਜੇ 3 ਵਜੇ ਤੱਕ ਉਹ ਖਾਣੇ ਦੇ ਨਾਲ ਲੈਂਦੇ ਕੀ ਆ ਕੋਕ ਇਹ ਸਾਰੇ ਚੀਜ਼ਾਂ ਲੈਣੇ ਹਨ ਇਹ ਕੀ ਹੋ ਰਿਹਾ ਕਿਸੀਂ ਗਲਤ ਸਮੇਂ ਤੇ ਖਾਣਾ ਖਾ ਰਹੇ ਹਾਂ ਗਲਤ ਸਮੇਂ ਦੇ ਨਾਲ ਕਿ ਸਾਡਾ ਸਲੀਪ ਸਾਈਕਲ ਡਿਸਟਰਬ ਹੋ ਰਿਹਾ ਲੇਟ ਉੱਠ ਰਹੇ ਹਾਂ ਸਾਡੀ ਜ਼ਿੰਦਗੀ ਦੀ ਭਾਕ ਦੌੜ ਦੇ ਵਿੱਚ ਇਸ ਖਾਣ ਪੀਣ ਦੇ ਸਿਸਟਮ ਕਰਕੇ ਸਭ ਕੁਝ ਸਾਡਾ ਉਲਟਾ ਸਿੱਧਾ ਹੋ ਗਿਆ ਹੈ ਜੀ ਸਰ ਪੀਰੈਂਟਸ ਨੂੰ ਖਾਸ ਕਰਕੇ ਨੌਜਵਾਨ ਪੀੜੀ ਨੂੰ ਵੀ ਅਪੀਲ ਕਰਨਾ ਚਾਹੀਦਾ ਕਿਉਂਕਿ ਨੌਜਵਾਨ ਸਾਡੇ ਦੇਖ ਤੋ ਵਿਖਾਇ ਅਸੀਂ ਵੇਖ ਰਿਹਾ ਕਿ ਸਾਡੇ ਜਿਹੜੇ ਨੌਜਵਾਨ ਹੈ ਉਹ ਆਪਣੇ ਇੰਡੀਆ ਦਾ ਕਲਚਰਲ ਫੂਡ ਹੈ ਜਿਹੜਾ ਉਹਨੂੰ ਛੱਡ ਕੇ ਜੋ ਰਵਾਇਤੀ ਫੂਡ ਨੂੰ ਛੱਡ ਕੇ ਵੈਸਟਰਨ ਕਲਚਰ ਵੱਲ ਜ਼ਿਆਦਾ ਵਧ ਰਹੇ ਨੇ ਘੱਟਾਂ ਦੇ ਵਿੱਚ 버ਗਰ ਪੀਜ਼ਾ ਉਹ ਕਹਿੰਦੇ ਵੀ ਇਹ ਵੀ ਅਜੀਬ ਚੀਜ਼ ਹੈ ਜੀ ਇਹਦੇ ਚਤਾਏ ਦੇ ਵਿੱਚ ਤਾਂ ਵੇਚੀ ਸੀਗੀਆਂ ਨੇ ਉਹ ਸਮਝ ਨਹੀਂ ਪਾ ਰਹੇ ਕਿ ਉਹਨੂੰ ਕਿੱਦਾਂ ਸੰਸਕਰਣ ਕੀ ਇਹ ਚੀਜ਼ਾਂ ਉਹਨੇ ਕਿੰਨੀਆਂ ਨੁਕਸਾਨ ਦੇ ਇਹਦੇ ਵਿੱਚ ਮੈਂ ਇੱਕ ਸ਼ਬਦ ਯੂਜ਼ ਕਰੂੰਗਾ ਕਿ ਅਸੀਂ ਜਿਸ ਮੁਹਾਰਤੇ ਚੱਲ ਰਹੇ ਹਨ ਇੱਕ ਵਰਡ ਹੁੰਦਾ ਮਾਡਰਨ ਹੋਣਾ ਪਰ ਅਸੀਂ ਕੀ ਹੋ ਰਹੇ ਹਾਂ ਮਾਡਰਨਾਈਜੇਸ਼ਨ ਦੇ ਨਾਮ ਤੇ ਵੈਸਟਰਨਾਈਜੇਸ਼ਨ ਹੋ ਰਹੀ ਹੈ ਸਾਡੇ ਕਿਸੇ ਜ਼ਮਾਨੇ ਦੇ ਵਿੱਚ ਬਾਹਰ ਦੇ ਲੋਕਾਂ ਦੇ ਵਿੱਚ ਜਿੱਥੇ ਕਈ ਕਈ ਮਹੀਨੇ ਠੰਡ ਰਹਿੰਦੀ ਹੈ ਉਹਨਾਂ ਕੋਲ ਤਾਂ ਖਾਨੂਨਾਂ ਸਬਜ਼ੀਆਂ ਹਨ ਨਾ ਵੈਜੀਟੇਬਲਸ ਹੈ ਸਾਡਾ ਭਾਰਤ ਦੇਸ਼ ਇੱਕ ਐਸਾ ਹੈ ਜਿੱਦੇ ਵਿੱਚ ਇੰਨੀਆਂ ਰਤੂਆਂ ਨੇ ਹਰ ਸੀਜ਼ਨ ਦੇ ਵਿੱਚ ਸਾਡੇ ਕੋਲ ਫਲ ਫਰੂਟ ਸਬਜ਼ੀਆਂ ਸਾਡੇ ਕੋਲ ਅਵੇਲੇਬਲ ਰਹਿੰਦੀਆਂ ਹਰ ਘਰ ਦੇ ਵਿੱਚ ਗਰੀਬ ਦੇ ਘਰ ਦੇ ਵਿੱਚ ਦਾਲ ਰੋਟੀ ਬਣਦੀ ਹੈ ਹਰ ਘਰ ਵਿੱਚ ਫਰੈਸ਼ ਖਾਣਾ ਬਣਦਾ ਹੈ ਅਸੀਂ ਸਾਰੀਆਂ ਚੀਜ਼ਾਂ ਕਿਉਂ ਛੱਡ ਦਿਆਂ ਅਸੀਂ ਅੱਖਾਂ ਤੇ ਪੱਟੀ ਬੰਨ੍ਹ ਕੇ ਦੌੜ ਰਹੇ ਹਾਂ ਉਹ ਸਾਡੇ ਪਿੱਛੇ ਦੌੜ ਰਹੇ ਹੈ ਯੋਗਾ ਉਹ ਕਰ ਰਹੇ ਹੈ ਤਾਂ ਇਹਦੇ ਵਿੱਚ ਮੈਨੂੰ ਐਸਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਸ਼ੁਰੂਆਤ ਸਾਨੂੰ ਹਰ ਬੰਦੇ ਤੋਂ ਕਰਨੀ ਚਾਹੀਦੀ ਬੀਇੰਗ ਡਾਕਟਰ ਜੇ ਮੈਨੂੰ ਲੱਗਦਾ ਹੈ ਕਿ ਮੈਂ ਆਪਣਾ ਹੈਲਦੀ ਲਾਈਫਸਟਾਈਲ ਰੱਖੂਗਾ ਮੇਰੇ ਹਰ ਪਰਿਵਾਰ ਦੀ ਜ਼ਿੰਮੇਵਾਰੀ ਹੈ ਔਰ ਜਿਹੜੇ ਜਿਹੜੇ ਡਾਕਟਰਸ ਹੈ ਟੀਚਰਸ ਹੈ ਜਿਹੜੇ ਓਪੀਨੀਅਨ ਲੀਡਰਸ ਹੈਗੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਇਹਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਅਸੀਂ ਆਪਣੇ ਪਰਿਵਾਰਾਂ ਤੋਂ ਸ਼ੁਰੂਆਤ ਕਰੀਏ ਆਪਣੇ ਦੋਸਤਾਂ ਤੋਂ ਸ਼ੁਰੂਆਤ ਕਰੀਏ ਪਬਲਿਕ ਤੱਕ ਇਹ ਗੱਲ ਲੈ ਕੇ ਜਾਈਏ ਕਿਉਂਕਿ ਇਹ ਜਿਹੜਾ ਕਲਚਰ ਹੈ ਸਾਨੂੰ ਬਰਬਾਦੀ ਤੋਂ ਇਲਾਵਾ ਕਿਤੇ ਲੈ ਕੇ ਨਹੀਂ ਜਾ ਰਿਹਾ ਘਰ ਦੇ ਵਿੱਚ ਜਿੱਦੀ ਤਨਖਾਹ 50000 ਹੈ ਲੇਕਿਨ ਜੇ ਅਸੀਂ ਅੱਛਾ ਖਾਣਾ ਖਾਂਦੇ ਹਾਂ ਤਾਂ ਸਾਡੇ ਵਾਸਤੇ ਕਮੀ ਨਹੀਂ ਹੈ ਬਟ ਜਦੋਂ ਇੱਕ ਲੈਵਲ ਤੋਂ ਜ਼ਿਆਦਾ ਸਾਡੇ ਕੋਲ ਮਨੀ ਵੀ ਆਂਦੀ ਹੈ ਬੇਟਾਈਮ ਖਾਣਾ ਖਾਂਦੇ ਆ ਇਸ ਤਰ੍ਹਾਂ ਦਾ ਖਾਣਾ ਖਾ ਕੇ ਜਿਵੇਂ ਸਾਡਾ ਤੰਦੂਸ਼ੀਤ ਹੋ ਰਿਹਾ ਸਾਡਾ ਮਨ ਵੀ ਦੁਸ਼ਿਤ ਹੋ ਰਿਹਾ ਹੈ ਸਾਡੇ ਵਿਚਾਰ ਵੀ ਉਦਾਂ ਦੇ ਹੋ ਰਿਹਾ ਹੈ ਤੋ ਇਸ ਕਰਕੇ ਉਹ ਸਾਰੀ ਸਾਡੀ ਯੂਥ ਜਿਹੜਾ ਹੈ ਕਿਤੇ ਨਾ ਕਿਤੇ ਬਹੁਤ ਹੀ ਗਲਤ ਪਾਸੇ ਜਾ ਰਹੀ ਹੈ ਪਰ ਮੈਨੂੰ ਲੱਗਦਾ ਹੈ ਕਿ ਮੈਨੂੰ ਉਮੀਦ ਹੈ ਕਿ ਸਾਡਾ ਜਿਹੜਾ ਭਾਰਤ ਹੈ ਜਰੂਰ ਦਿੱਕਤਾਂ ਜਰੂਰ ਆndੀਆਂ ਨੇ ਸਾਡੇ ਪੰਜਾਬੀ ਲੋਕ ਸਾਡੇ ਦੇਸ਼ ਤੋਂ ਸਮਝਦਾਰ ਵੀ ਬਹੁਤ ਹੈ ਜੇ ਆਪਾਂ ਨੂੰ ਸਹੀ ਇੱਕ ਮੁਹਿੰਮ ਬਣਾ ਕੇ ਚੱਲਾਂਗੇ ਤੋ ਲੋਕਾਂ ਦੇ ਧਿਆਨ ਚ ਵੀ ਜਾਏਗਾ ਕਿ ਆਪਣੇ ਬੱਚਿਆਂ ਨੂੰ ਵੀ ਤਾਂ ਕਰ ਸਕਦੇ ਆ ਜੇ ਅਸੀਂ ਉਹ ਆਚਰਣ ਕਰਾਂਗੇ ਕਿ ਅਸੀਂ ਉਹ ਕੰਮ ਨਹੀਂ ਕਰਦੇ ਸਾਡੇ ਬੱਚੇ ਨਹੀਂ ਕਰ ਸਕਦੇ ਪਰ ਜਿੰਨਾ ਪਰਿਵਾਰਾਂ ਚ ਬਜ਼ੁਰਗ ਹਾਲੀਵਿਕ ਸਿਸਟਮ ਬਣਾ ਕੇ ਚੱਲਦੇ ਆ ਵੱਡੇ ਚੱਲਦੇ ਆ ਤੋਂ ਉਹਨਾਂ ਪਰਿਵਾਰਾਂ ਚ ਹਾਲੀ ਕੀ ਅੱਛੀਆਂ ਚੀਜ਼ਾਂ ਚੱਲ ਰਹੀਆਂ ਨਹੀਂ ਤੋਂ ਮੈਨੂੰ ਲੱਗਦਾ ਹੈ ਕਿ ਜੇ ਆਪਾਂ ਮਿਲ ਜੁਲ ਕੇ ਉਪਰਾਲਾ ਕਰਾਂਗੇ ਐਡੇ ਬਾਰੇ ਆਪਣੇ ਤੋਂ ਸ਼ੁਰੂਆਤ ਕਰਾਂਗੇ ਆਪਣੇ ਪਰਿਵਾਰਾਂ ਤੋਂ ਕਰਾਂਗੇ ਹੈਲਦੀ ਫੂਡ ਸਾਡੇ ਲਾਈਫ ਚ ਬੜੇ ਜਲਦੀ ਵਾਪਸ ਆਊਗਾ